ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਟਿੰਡੋ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਜੀ। ਇਹ ਸਬਜ਼ੀ ਆਪਾਂ ਇੱਕ ਅਲੱਗ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਹੜੇ ਨਹੀਂ ਖਾਂਦੇ ਇਸ ਸਬਜ਼ੀ ਨੂੰ, ਉਹ ਵੀ ਖਾਣ ਲੱਗ ਜਾਣਗੇ ਜੀ। ਇਹ ਸਬਜ਼ੀ ਭਰਵੇਂ ਟਿੰਡੇ ਨੂੰ ਵੀ ਮਾਤ ਪਾਉਂਦੀ ਹੈ। ਇੱਕ ਅਜਿਹੇ ਤਰੀਕੇ ਦੇ ਨਾਲ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਇਹ recipe. ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਇਹਨੂੰ ਬਣਾਉਣ ਦੇ ਲਈ ਆਪਾਂ ਨੇ ਅੱਧਾ ਕਿਲੋ ਟਿੰਡੇ ਲਏ ਆ ਜੀ। ਇਧਰ ਆਪਾਂ ਚਾਰ ਪਿਆਜ਼ ਲਏ ਆ, ਚਾਰ ਪੰਜ ਆਪਾਂ ਛੋਟੇ ਸਾਈਜ਼ ਦੇ ਟਮਾਟਰ ਪਾਵਾਂਗੇ, ਦਸ ਅੱਠ ਨੌ ਲਈਆਂ ਆਪਾਂ ਹਰੀਆਂ ਮਿਰਚਾਂ ਅਤੇ ਥੋੜਾ ਜਿਹਾ ਅਦਰਕ ਦਾ ਟੁਕੜਾ, ਥੋੜਾ ਆਪਾਂ ਲਸਣ ਵੀ ਛਿੱਲਾਂਗੇ। ਇਹ ਸਬਜ਼ੀ ਆਪਾਂ ਮਸਾਲੇਦਾਰ ਬਣਾ ਕੇ ਤਿਆਰ ਕਰਾਂਗੇ ਜੀ। ਖੁੱਲਾ ਜਿਹਾ ਆਪਾਂ ਮਸਾਲਾ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਤੁਹਾਨੂੰ ਕੱਟਣ ਤੋਂ ਬਾਅਦ ਫਿਰ ਮਿਲਦੇ ਆਂ। ਟਿੰਡੇ ਛਿੱਲ ਲਏ ਆ ਜੀ, ਇਧਰ ਪਿਆਜ਼ ਵੀ ਛਿੱਲ ਲਏ ਆ। ਪਿਆਜ਼, ਟਮਾਟਰ, ਲਸਣ, ਅਦਰਕ ਤੇ ਹਰੀ ਮਿਰਚ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੀ ਅਤੇ ਟਿੰਡੋ ਵੀ ਮੈਂ ਕੱਟਣ ਤੋਂ ਪਹਿਲਾਂ ਹੀ ਵਾਸ਼ ਕਰਾਂਗੀ। ਛਿਲਕਾ ਆਪਾਂ ਉਤਾਰ ਲਿਆ ਹੈ ਜੀ। ਲਓ ਜੀ, ਆਪਾਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਕਰ ਲਈਆਂ ਹੈ ਵਾਸ਼ ਤੇ ਹੁਣ ਆਪਾਂ ਟਿੰਡੇ ਕੱਟ ਕੇ ਤਿਆਰ ਕਰ ਲਵਾਂਗੇ। ਐਦਾਂ ਆਪਾਂ ਨੇ ਪੀਸਸ ਵਿੱਚ ਕੱਟ ਲੈਣੇ ਆ ਜੀ। ਟਿੰਡੋ ਆਪਾਂ ਨੇ ਕੱਟ ਲਈ ਹੈ ਜੀ। ਇਧਰ ਆਪਾਂ ਕੜਾਹੀ ਰੱਖ ਲਈ ਹੈ ਜੀ ਗੈਸ ਉੱਤੇ। ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਪਹਿਲਾਂ ਆਪਾਂ ਖੁੱਲਾ ਜਿਹਾ ਪਾ ਲਾਂਗੇ, ਕਿਉਂਕਿ ਆਪਾਂ ਟਿੰਡੋ ਜਿਹੜੀ ਅਲੱਗ ਤਰੀਕੇ ਦੇ ਨਾਲ ਬਣਾਉਣੀ ਹੈ, ਇਹਨੂੰ ਆਪਾਂ ਫਰਾਈ ਕਰਕੇ ਬਣਾਉਣਾ ਹੈ ਜੀ। ਸੋ ਆਪਾਂ ਤੇਲ ਪਹਿਲਾਂ ਖੁੱਲਾ ਜਿਹਾ ਪਾ ਲਿਆ ਏ। ਜਿੰਨੇ ਨੂੰ ਤੇਲ ਗਰਮ ਹੁੰਦਾ ਏ, ਉਹਨੇ ਨੂੰ ਆਪਾਂ ਸਾਰਾ ਮਸਾਲਾ ਜਿਹੜਾ ਗ੍ਰਾਈਂਡ ਕਰ ਲਾਂਗੇ। ਇਹਨੂੰ ਆਪਾਂ ਨੇ ਜ਼ਿਆਦਾ ਸਮੂਥ ਪੇਸਟ ਨਹੀਂ ਬਣਾਉਣਾ, ਮਤਲਬ ਕਿ ਜ਼ਿਆਦਾ ਨਹੀਂ ਇਹਨੂੰ ਆਪਾਂ ਪੀਸਣਾ ਹੈਗਾ, ਆਪਾਂ ਦਰਦਰਾ ਜਿਹਾ ਹੀ ਰੱਖਣਾ ਏ। ਮੈਂ ਤੁਹਾਨੂੰ ਦਿਖਾਉਣੀ ਹੈ ਕਰਕੇ। ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਮਸਾਲਾ ਦਰਦਰਾ ਜਿਹਾ ਪੀਸ ਲੈਣਾ ਹੈ, ਜ਼ਿਆਦਾ ਆਪਾਂ ਪੇਸਟ ਨਹੀਂ ਬਣਾਇਆ ਇਹਦਾ। ਇਹਨੂੰ ਆਪਾਂ ਇੰਨੇ ਢੱਕ ਕੇ ਰੱਖ ਦਾਂਗੇ, ਇੰਨੇ ਆਪਾਂ ਕਰਦੇ ਹਾਂ ਟਿੰਡੇ ਫਰਾਈ। ਇੱਧਰ ਤੇਲ ਗਰਮ ਹੋ ਗਿਆ ਹੈ ਜੀ। ਹੁਣ ਇਹਦੇ ਵਿੱਚ ਆਪਾਂ ਟਿੰਡੇ ਪਾ ਦੇਵਾਂਗੇ। ਇਦਾਂ ਬਣਾ ਕੇ ਇੱਕ ਵਾਰ ਜ਼ਰੂਰ ਦੇਖਿਓ ਤੁਸੀਂ, ਬਹੁਤ ਵਧੀਆ ਬਣਦੇ ਆ। ਮੇਰੀ ਭੈਣ ਨੇ ਬਣਾਏ ਸੀ, ਬਰਨ ਫੈਮਿਲੀ ਬਲੌਗਸ ਵਾਲਿਆਂ ਨੇ। ਮੈਨੂੰ ਵਧੀਆ ਲੱਗੀ recipe, ਸੋ ਮੈਂ ਵੀ ਉਸੇ ਤਰ੍ਹਾਂ ਬਣਾਉਣ ਲੱਗੀ ਆ। ਇਹਨਾਂ ਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ ਜੀ। ਇੱਧਰ ਲਓ ਜੀ, ਟਿੰਡੋ ਜਿਹੜੇ ਆ ਫਰਾਈ ਹੋ ਗਏ ਆ। ਥੋੜੇ ਜਿਹੇ ਆਪਾਂ ਹੋਰ ਕਰ ਲਵਾਂਗੇ। ਬੰਦ ਕਰਾ ਵੀਡੀਓ, ਬੰਦ। ਆ ਦੇਖੋ ਜੀ, ਟਿੰਡੋ ਆਪਣੇ ਫਰਾਈ ਹੋ ਗਏ ਆ। ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ।
ਚੰਗੀ ਤਰ੍ਹਾਂ ਫਰਾਈ ਕਰਨੇ ਆ ਜੀ। ਸਾਰੀ ਟਿੰਡੋ ਆਪਾਂ ਪਲੇਟ ਵਿੱਚ ਕੱਢ ਲਈ ਹੈ ਜੀ। ਇੱਧਰ ਕੜਾਹੀ ਵਿੱਚੋਂ ਆਪਾਂ ਜਿਹੜਾ ਐਕਸਟਰਾ ਆਇਲ ਆ ਉਹ ਆਪਾਂ ਕੱਢ ਲਵਾਂਗੇ। ਜਿੰਨਾ ਕੁ ਆਪਾਂ ਤੜ ਜਿੰਨਾ ਕੁ ਆਪਾਂ ਨੂੰ ਤੜਕਾ ਫਰਾਈ ਕਰਨ ਲਈ ਚਾਹੀਦਾ ਆ, ਉਨਾ ਕੁ ਆਪਾਂ ਕੜਾਹੀ ਵਿੱਚ ਰੱਖਾਂਗੇ। ਇੱਧਰ ਆਪਾਂ ਕੜਾਹੀ ਵਿੱਚ ਇੱਕ ਕੜਛੀ ਕੁ ਦੇ ਗੇੜ ਤੇਲ ਜਿਹੜਾ ਛੱਡ ਲਿਆ ਹੈ ਜੀ। ਤੇਲ ਵਿੱਚ ਪਾ ਦੇਵਾਂਗੇ ਆਪਾਂ ਛੋਟੀ ਚਮਚ ਜੀਰਾ। ਜੀਰੇ ਤੋਂ ਬਾਅਦ ਆਪਾਂ ਪਾ ਦੇਵਾਂਗੇ ਜੀ ਇਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਮਸਾਲਾ। ਮਸਾਲੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਜੀ। ਮੇਨ ਗੱਲ ਹੁੰਦੀ ਆ ਮਸਾਲੇ ਦੀ। ਮਸਾਲਾ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੱਜਿਆ ਹੋਣਾ ਚਾਹੀਦਾ ਹੈ, ਸਬਜ਼ੀ ਆਪਣੀ ਤਾਈਓ ਵਧੀਆ ਬਣਦੀ ਆ। ਸਾਰੀਆਂ ਚੀਜ਼ਾਂ ਆਪਾਂ ਇਕੱਠੀਆਂ ਹੀ ਗ੍ਰਾਈਂਡ ਕਰ ਲਈਆਂ ਸੀਗੀਆਂ ਜੀ, ਜੋ ਵਿੱਚ ਹੀ ਇਹ ਸਾਰੀਆਂ ਭੁੱਜ ਜੂਗੀਆਂ ਚੰਗੀ ਤਰ੍ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਪਿਆਜ਼ਾਂ ਦਾ ਪਾਣੀ ਕਾਫੀ ਹੱਦ ਤੱਕ ਸੁੱਕ ਗਿਆ ਹੈ ਜੀ, ਪਰ ਆਪਾਂ ਮਸਾਲੇ ਨੂੰ ਥੋੜਾ ਜਿਹਾ ਹੋਰ ਭੁੰਨਾਂਗੇ। ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ ਆਪਾਂ ਮਸਾਲੇ ਨੂੰ ਭੁੰਨਣਾ ਹੈ। ਲੋ ਜੀ, ਤੜਕੇ ਨੇ ਚੰਗੀ ਤਰ੍ਹਾਂ ਤੇਲ ਛੱਡ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਪਾਵਾਂਗੇ ਜੀ ਆਪਾਂ ਸਵਾਦ ਅਨੁਸਾਰ। ਅੱਧੀ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ, ਥੋੜੀ ਜਿਹੀ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ। ਅਗਰ ਹੈਗੀ ਹੈ ਤਾਂ ਪਾ ਲਿਓ, ਨਹੀਂ ਹੈਗੀ ਤਾਂ ਵੀ ਸਰ ਜੂਗਾ, ਕਿਉਂਕਿ ਆਪਾਂ ਨੇ ਹਰੀਆਂ ਮਿਰਚਾਂ ਦਾ ਸਵਾਦ ਲਈ ਪਾ ਲਈਆਂ, ਇਹ ਆਪਾਂ ਸਿਰਫ ਕਲਰ ਵਧੀਆ ਆਉਣ ਦੇ ਲਈ ਪਾਈ ਹੈ ਜੀ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰ ਦੇਵਾਂਗੇ ਜੀ ਮਿਕਸ। ਹਲਦੀ ਵੀ ਆਪਾਂ ਭੁੰਨ ਲਵਾਂਗੇ ਜਾਂ ਤਾਂ ਜੋ ਹਲਦੀ ਦਾ ਕੱਚੇਪਣ ਦਾ ਸਵਾਦ ਨਾ ਆਵੇ। ਆਪਾਂ ਦੋ ਕੁ ਮਿੰਟ ਮਸਾਲੇ ਨੂੰ ਭੁੰਨ ਲਵਾਂਗੇ ਹੋਰ। ਦੋ ਮਿੰਟ ਮਸਾਲਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਿੰਡੇ। ਟਿੰਡੇ ਕਹਿ ਲਓ ਚਾਹੇ ਟਿੰਡੋ ਕਹਿ ਲਓ, ਇੱਕੋ ਹੀ ਗੱਲ ਹੈ ਜੀ। ਸਾਡੇ ਵੱਲ ਦੋਹੇ ਕਹਿ ਲੈਂਦੇ ਆ, ਟਿੰਡੋ ਵੀ ਕਹਿ ਦਿੰਦੇ ਆ ਜੀ, ਟਿੰਡੇ ਵੀ ਕਹਿ ਦਿੰਦੇ ਆ। ਤੇ ਆਪਾਂ ਤੜਕੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ, ਤੜਕਾ ਆਪਾਂ ਇਦਾਂ ਹੀ ਭੁੰਨਿਆ ਹੈ ਤੇਲ ਵਿੱਚ, ਬਸ ਭੁੰਨ ਲਿਆ ਆਪਾਂ। ਉਸ ਤੋਂ ਬਾਅਦ ਆਪਾਂ ਨਮਕ, ਮਿਰਚ, ਹਲਦੀ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਦੋ ਕੁ ਮਿੰਟ ਘੱਟ ਸੇਕ ਦੇ ਉੱਤੇ ਭੁੰਨਿਆ। ਪਾਣੀ ਦੀ ਵਰਤੋਂ ਨਹੀਂ ਆਪਾਂ ਇਹਦੇ ਵਿੱਚ ਕੀਤੀ ਹੈਗੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਫਰਾਈ ਕੀਤੇ ਹੋਏ ਟਿੰਡੇ। ਇਹਨਾਂ ਨੂੰ ਵੀ ਕਰ ਦੇਵਾਂਗੇ ਚੰਗੀ ਤਰ੍ਹਾਂ ਮਿਕਸ।
ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰ ਲਈਆਂ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ। ਗਰਮ ਮਸਾਲਾ ਪਾਉਣ ਤੋਂ ਬਾਅਦ ਹੁਣ ਆਪਾਂ ਇਹ ਸੇਕ ਨੂੰ ਘੱਟ ਕਰ ਲਿਆ ਜੀ ਤੇ ਸਬਜ਼ੀ ਨੂੰ ਦੋ ਤਿੰਨ ਮਿੰਟ ਆਪਾਂ ਪਕਾ ਲਵਾਂਗੇ। ਇਹ ਲੋ ਜੀ, ਦੋ ਤਿੰਨ ਮਿੰਟ ਤੋਂ ਬਾਅਦ ਸਬਜ਼ੀ ਆਪਣੀ ਪੱਕ ਕੇ ਬਿਲਕੁਲ ਤਿਆਰ ਆ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਵੀ ਕਿੰਨਾ ਵਧੀਆ ਆਇਆ ਏ। ਇਹਨੂੰ ਤੁਸੀਂ ਫਰਾਈ ਟਿੰਡੇ ਮਸਾਲਾ recipe ਵੀ ਕਹਿ ਸਕਦੇ ਹੋ, ਜੋ ਨਾਮ ਦੇਣਾ ਤੁਸੀਂ ਇਹਨੂੰ ਦੇ ਸਕਦੇ ਹੋ ਜੀ। ਇਹ ਸਬਜ਼ੀ ਬਹੁਤ ਵਧੀਆ ਬਣੀ ਆ ਤੇ ਬਹੁਤ ਹੀ ਟੇਸਟੀ ਵੀ ਆ ਤੇ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਆ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।